ਅਗਲੀ ਖਬਰ ਵੱਲ ਚਲੀਏ। FBI ਦੇ ਡਾਇਰੈਕਟਰ ਕੈਸ਼ ਪਟੇਲ ਹੁਣਾਂ ਨੇ ਕਿਹਾ ਵੀ ਅਸੀਂ ਇੱਕ ਟਾਸਕ ਫੋਰਸ ਲਾਂਚ ਕਰਨ ਜਾ ਰਹੇ ਹਾਂ, ਜੋ Tesla ਦੇ ਅਗੇਂਸਟ ਲੋਕ ਅਟੈਕ ਕਰ ਰਹੇ ਆ, ਉਹਨਾਂ ਨੂੰ ਅਰੈਸਟ ਕਰਨ ਦੇ ਲਈ। ਕਹਿੰਦੇ ਵੀ ਇਹ ਡੋਮੈਸਟਿਕ ਟੈਰਰਿਜ਼ਮ ਹੈਗਾ, ਜਿਹੜੇ ਲੋਕ ਰਿਸਪੌਂਸੀਬਲ ਹੋਊਗੇ ਉਹਨਾਂ ਨੂੰ ਫੜਿਆ ਜਾਊਗਾ ਤੇ ਜਸਟਿਸ ਦੇ ਅੱਗੇ ਲਿਆਂਦਾ ਜਾਊਗਾ। ਇਹ ਉਹਨਾਂ ਨੇ ਆਪਣਾ ਜੋ ਐਕਸ ਆ ਉਹਦੇ ਉੱਤੇ ਲਿਖਿਆ ਹੈਗਾ। ਕਹਿੰਦੇ "Justice is coming." Dan ਬੋਂਜੀਨੋ ਜੋ ਬਿਊਰੋ ਦੇ ਡਿਪਟੀ ਡਾਇਰੈਕਟਰ ਹੈਗੇ, ਉਹਨਾਂ ਨੇ ਵੀ ਇਹ ਲਿਖਿਆ ਹੈਗਾ। ਐਲੋਨ ਮਸਕ Tesla ਨੂੰ ਤੇ ਐਕਸ ਨੂੰ ਓਨ ਕਰਦੇ ਹੈਗੇ ਆ। Trump administration the department of government efficiency ਜਿਹੜੀ ਡੋਜ ਆ, ਉਸ ਨੂੰ ਜਿਹੜਾ ਐਡਮਿਨਿਸਟਰ ਕਰ ਰਹੇ ਹੈਗੇ ਆ ਕਾਸਟ ਕਟਿੰਗ ਦੇ ਸੰਬੰਧ ਦੇ ਵਿੱਚ, ਤੇ ਉਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਵਿਰੋਧ ਵੀ ਹੋ ਰਿਹਾ ਹੈਗਾ। ਕਹਿੰਦੇ ATF ਨੂੰ ਵੀ ਯੂਜ਼ ਕੀਤਾ ਜਾਊਗਾ, ਬਿਊਰੋ ਆਫ ਅਲਕੋਹਲ, ਟੋਬੈਕੋ ਤੇ ਫਾਇਰ ਆਰਮਸ ਨੂੰ, ਤਾਂ ਕਿ Tesla ਦੇ ਅਗੇਂਸਟ ਜਿਹੜੇ ਅਟੈਕ ਹੋ ਰਹੇ ਆ ਉਹਨਾਂ ਨੂੰ ਰੋਕਿਆ ਜਾ ਸਕੇ। ਸੋ ਫਾਰ 80 ਦੇ ਕਰੀਬ ਕੇਸ ਹੋਏ ਆ ਵੈਂਡਲਿਜ਼ਮ ਦੇ ਤੇ ਆਰਸਨ ਦੇ Tesla ਵਹੀਕਲਸ ਦੇ US ਤੇ ਕੈਨੇਡਾ ਦੇ ਵਿੱਚ। 10 Tesla ਦੀਆਂ ਡੀਲਰਸ਼ਿਪ 'ਚ ਚਾਰਜਿੰਗ ਸਟੇਸ਼ਨ ਤੇ ਫੈਸਿਲਿਟੀਜ਼ ਜਿਨ੍ਹਾਂ ਨੂੰ ਵੈਂਡਲਸ ਨੇ ਹਿੱਟ ਕੀਤਾ ਹੈਗਾ। ਫਲੋਰੀਡਾ ਦੇ ਵਿੱਚ ਇੱਕ ਬੰਦੇ ਨੂੰ ਚਾਰਜ ਵੀ ਕੀਤਾ ਗਿਆ, ਜਿਸ ਟਾਈਮ ਉਹ ਆਪਣੀ ਕਾਰ ਲੈ ਕੇ ਜਾ ਰਿਹਾ ਸੀ ਤੇ Tesla ਦੀ ਡੀਲਰਸ਼ਿਪ ਦੇ ਲਾਗੇ ਜੋ ਲੋਕ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਦੇ ਉੱਤੇ ਉਸਨੇ ਕਾਰ ਚੜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ ਆ। Tesla ਦਾ ਸਟਾਕ ਆਲਰੇਡੀ 40% ਡਾਊਨ ਆ ਦਸੰਬਰ ਮਹੀਨੇ 'ਚ ਜਦੋਂ ਹਾਈਐਸਟ ਸੀ ਉਸ ਤੋਂ ਲੈ ਕੇ ਹੁਣ ਤੱਕ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਮਸਕ ਦੀ ਸਪੋਰਟ ਕੀਤੀ ਆ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਾਰ ਵੀ ਖਰੀਦੀ ਸੀ, ਕਾਰ ਵਾਈਟ ਹਾਊਸ ਦੇ ਸਾਹਮਣੇ, ਵਾਈਟ ਹਾਊਸ ਦੇ ਲਾਨ ਦੇ ਵਿੱਚ ਖੜੀ ਵੀ ਕੀਤੀ ਸੀ ਤਾਂ ਕਿ ਇਹਨਾਂ ਦੀ ਜਿਹੜੀ ਸੇਲ ਉੱਪਰ ਜਾ ਸਕੇ। ਸਭ ਤੋਂ ਜ਼ਿਆਦਾ ਹਿੱਟ Tesla ਯੂਰਪ ਦੇ ਮੁਲਕਾਂ ਦੇ ਵਿੱਚ ਹੋਈ ਹੈਗੀ ਆ। ਲੋਕਾਂ ਨੇ, ਖਾਸ ਕਰਕੇ ਜਰਮਨ ਦੇ ਵਿੱਚ ਤਾਂ 80% ਤੱਕ ਲੋਕਾਂ ਨੇ ਜਿਹੜਾ ਬਾਈਕਾਟ ਕੀਤਾ ਹੈਗਾ। ਅਗਲੀ ਖਬਰ ਵੱਲ ਚਲੀਏ। FBI ਦੇ ਡਾਇਰੈਕਟਰ ਕੈਸ਼ ਪਟੇਲ ਹੁਣਾਂ ਨੇ ਕਿਹਾ ਵੀ ਅਸੀਂ ਇੱਕ ਟਾਸਕ ਫੋਰਸ ਲਾਂਚ ਕਰਨ ਜਾ ਰਹੇ ਹਾਂ, ਜੋ Tesla ਦੇ ਅਗੇਂਸਟ ਲੋਕ ਅਟੈਕ ਕਰ ਰਹੇ ਆ, ਉਹਨਾਂ ਨੂੰ ਅਰੈਸਟ ਕਰਨ ਦੇ ਲਈ। ਕਹਿੰਦੇ ਵੀ ਇਹ ਡੋਮੈਸਟਿਕ ਟੈਰਰਿਜ਼ਮ ਹੈਗਾ, ਜਿਹੜੇ ਲੋਕ ਰਿਸਪੌਂਸੀਬਲ ਹੋਊਗੇ ਉਹਨਾਂ ਨੂੰ ਫੜਿਆ ਜਾਊਗਾ ਤੇ ਜਸਟਿਸ ਦੇ ਅੱਗੇ ਲਿਆਂਦਾ ਜਾਊਗਾ। ਇਹ ਉਹਨਾਂ ਨੇ ਆਪਣਾ ਜੋ ਐਕਸ ਆ ਉਹਦੇ ਉੱਤੇ ਲਿਖਿਆ ਹੈਗਾ। ਕਹਿੰਦੇ "Justice is coming." Dan ਬੋਂਜੀਨੋ ਜੋ ਬਿਊਰੋ ਦੇ ਡਿਪਟੀ ਡਾਇਰੈਕਟਰ ਹੈਗੇ, ਉਹਨਾਂ ਨੇ ਵੀ ਇਹ ਲਿਖਿਆ ਹੈਗਾ। ਐਲੋਨ ਮਸਕ Tesla ਨੂੰ ਤੇ ਐਕਸ ਨੂੰ ਓਨ ਕਰਦੇ ਹੈਗੇ ਆ। Trump administration the department of government efficiency ਜਿਹੜੀ ਡੋਜ ਆ, ਉਸ ਨੂੰ ਜਿਹੜਾ ਐਡਮਿਨਿਸਟਰ ਕਰ ਰਹੇ ਹੈਗੇ ਆ ਕਾਸਟ ਕਟਿੰਗ ਦੇ ਸੰਬੰਧ ਦੇ ਵਿੱਚ, ਤੇ ਉਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਵਿਰੋਧ ਵੀ ਹੋ ਰਿਹਾ ਹੈਗਾ। ਕਹਿੰਦੇ ATF ਨੂੰ ਵੀ ਯੂਜ਼ ਕੀਤਾ ਜਾਊਗਾ, ਬਿਊਰੋ ਆਫ ਅਲਕੋਹਲ, ਟੋਬੈਕੋ ਤੇ ਫਾਇਰ ਆਰਮਸ ਨੂੰ, ਤਾਂ ਕਿ Tesla ਦੇ ਅਗੇਂਸਟ ਜਿਹੜੇ ਅਟੈਕ ਹੋ ਰਹੇ ਆ ਉਹਨਾਂ ਨੂੰ ਰੋਕਿਆ ਜਾ ਸਕੇ। ਸੋ ਫਾਰ 80 ਦੇ ਕਰੀਬ ਕੇਸ ਹੋਏ ਆ ਵੈਂਡਲਿਜ਼ਮ ਦੇ ਤੇ ਆਰਸਨ ਦੇ Tesla ਵਹੀਕਲਸ ਦੇ US ਤੇ ਕੈਨੇਡਾ ਦੇ ਵਿੱਚ। 10 Tesla ਦੀਆਂ ਡੀਲਰਸ਼ਿਪ 'ਚ ਚਾਰਜਿੰਗ ਸਟੇਸ਼ਨ ਤੇ ਫੈਸਿਲਿਟੀਜ਼ ਜਿਨ੍ਹਾਂ ਨੂੰ ਵੈਂਡਲਸ ਨੇ ਹਿੱਟ ਕੀਤਾ ਹੈਗਾ। ਫਲੋਰੀਡਾ ਦੇ ਵਿੱਚ ਇੱਕ ਬੰਦੇ ਨੂੰ ਚਾਰਜ ਵੀ ਕੀਤਾ ਗਿਆ ਜਿਸ ਟਾਈਮ ਉਹ ਆਪਣੀ ਕਾਰ ਲੈ ਕੇ ਜਾ ਰਿਹਾ ਸੀ ਤੇ Tesla ਦੀ ਡੀਲਰਸ਼ਿਪ ਦੇ ਲਾਗੇ ਜੋ ਲੋਕ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਦੇ ਉੱਤੇ ਉਸਨੇ ਕਾਰ ਚੜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ ਆ। Tesla ਦਾ ਸਟਾਕ ਆਲਰੇਡੀ 40% ਡਾਊਨ ਆ ਦਸੰਬਰ ਮਹੀਨੇ 'ਚ ਜਦੋਂ ਹਾਈਐਸਟ ਸੀ ਉਸ ਤੋਂ ਲੈ ਕੇ ਹੁਣ ਤੱਕ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਮਸਕ ਦੀ ਸਪੋਰਟ ਕੀਤੀ ਆ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਾਰ ਵੀ ਖਰੀਦੀ ਸੀ, ਕਾਰ ਵਾਈਟ ਹਾਊਸ ਦੇ ਸਾਹਮਣੇ, ਵਾਈਟ ਹਾਊਸ ਦੇ ਲਾਨ ਦੇ ਵਿੱਚ ਖੜੀ ਵੀ ਕੀਤੀ ਸੀ ਤਾਂ ਕਿ ਇਹਨਾਂ ਦੀ ਜਿਹੜੀ ਸੇਲ ਉੱਪਰ ਜਾ ਸਕੇ। ਸਭ ਤੋਂ ਜ਼ਿਆਦਾ ਹਿੱਟ Tesla ਯੂਰਪ ਦੇ ਮੁਲਕਾਂ ਦੇ ਵਿੱਚ ਹੋਈ ਹੈਗੀ ਆ। ਲੋਕਾਂ ਨੇ ਖਾਸ ਕਰਕੇ ਜਰਮਨ ਦੇ ਵਿੱਚ ਤਾਂ 80% ਤੱਕ ਲੋਕਾਂ ਨੇ ਜਿਹੜਾ ਬਾਈਕਾਟ ਕੀਤਾ ਹੈਗਾ।